Ready, start. ਲੋਕ ਸਭਾ ਵਿੱਚ ਵੀਰਵਾਰ ਨੂੰ ਪਾਸ ਕੀਤੇ ਗਏ ਇਮੀਗ੍ਰੇਸ਼ਨ ਤੇ ਵਿਦੇਸ਼ੀਆਂ ਸੰਬੰਧੀ ਬਿੱਲ ਵੀਹ ਸੌ ਪੱਚੀ ਨਾਲ ਭਾਵੇਂ ਸਰਹੱਦੀ ਸੁਰੱਖਿਆ ਮਜ਼ਬੂਤ ਹੋਣ ਤੋਂ ਇਲਾਵਾ ਗੈਰ ਕਾਨੂੰਨੀ ਪ੍ਰਵਾਸ ਨੂੰ ਠੱਲ੍ਹ ਪਏਗੀ, ਪਰ ਇਸ ਦੇ ਵਿਆਪਕ ਮਾਨਵੀ ਤੇ ਆਰਥਿਕ ਸਿੱਟੇ ਵੀ ਭੁਗਤਣੇ ਪੈ ਸਕਦੇ ਹਨ। ਡੰਡੀ। ਇਤਿਹਾਸਕ ਤੌਰ 'ਤੇ ਭਾਰਤ ਨੇ ਉਹਨਾਂ ਲੋਕਾਂ ਦਾ ਸਵਾਗਤ ਹੀ ਕੀਤਾ ਹੈ ਜਿਨ੍ਹਾਂ ਇਸ ਦੇ ਵਿਕਾਸ ਵਿੱਚ ਯੋਗਦਾਨ ਪਾਇਆ ਹੈ, ਭਾਵੇਂ ਉਹ ਤਿੱਬਤੀ ਸ਼ਰਨਾਰਥੀ ਹੋਣ ਜਿਨ੍ਹਾਂ ਸਾਡੇ ਸੱਭਿਆਚਾਰ ਤੇ ਅਰਥਚਾਰੇ ਵਿੱਚ ਵਾਧਾ ਕੀਤਾ ਹੈ, ਜਾਂ ਫਿਰ ਬਾਹਰੋਂ ਆਏ ਹੁਨਰਮੰਦ ਪੇਸ਼ੇਵਰ ਜੋ ਸਾਡੇ ਉਦਯੋਗਾਂ ਲਈ ਮਦਦਗਾਰ ਸਾਬਿਤ ਹੋਏ ਹਨ। ਡੰਡੀ। ਇਸ ਦੇ ਨਾਲ ਹੀ ਭਾਰਤ ਨੇ ਉਹਨਾਂ ਘੁਸਪੈਠੀਆਂ ਵਿਰੁੱਧ ਸਖਤ ਕਾਰਵਾਈ ਵੀ ਕੀਤੀ ਹੈ ਜੋ ਸੁਰੱਖਿਆ ਦੇ ਪੱਖ ਤੋਂ ਖ਼ਤਰਾ ਬਣੇ ਹਨ। ਸਰਹੱਦ ਦੇ ਆਰ-ਪਾਰ ਅਪਰਾਧਾਂ ਨੂੰ ਸ਼ਹਿ ਦੇਣ ਵਾਲੇ ਗੈਰ ਕਾਨੂੰਨੀ ਗਰੋਹਾਂ 'ਤੇ ਕੀਤੀ ਕਾਰਵਾਈ ਇਸ ਦੀ ਮਿਸਾਲ ਹੈ। ਡੰਡੀ। ਹਾਲਾਂਕਿ ਨਵਾਂ ਬਿੱਲ ਪਾਬੰਦੀ ਲਾਉਣ 'ਤੇ ਕੇਂਦਰਿਤ ਜਾਪਦਾ ਹੈ, ਜਿਸ ਵਿੱਚ ਵਾਜਬ ਮੌਕੇ ਭਾਲਣ ਵਾਲਿਆਂ ਨੂੰ ਵੀ ਰੋਕਿਆ ਜਾ ਸਕਦਾ ਹੈ। ਡੰਡੀ। ਪਿਛਲੇ ਕਾਨੂੰਨ ਦੇ ਮੁਕਾਬਲੇ ਇਸ ਵਿੱਚ ਸ਼ਰਨ ਮੰਗਣ ਵਾਲਿਆਂ ਲਈ ਯੋਗਤਾ ਦਾ ਸਖਤ ਪੈਮਾਨਾ ਰੱਖਿਆ ਗਿਆ ਹੈ। ਡਿਪੋਰਟ ਕਰਨ ਦੀ ਪ੍ਰਕਿਰਿਆ ਤੇਜ਼ ਕਰਨ ਤੋਂ ਇਲਾਵਾ ਬਿਨਾਂ ਦਸਤਾਵੇਜ਼ਾਂ ਵਾਲੇ ਕਾਮਿਆਂ ਤੇ ਉਹਨਾਂ ਨੂੰ ਰੱਖਣ ਵਾਲਿਆਂ ਲਈ ਸਜ਼ਾਵਾਂ ਵਧਾਈਆਂ ਗਈਆਂ ਹਨ। ਡੰਡੀ। ਪੁਰਾਣੀਆਂ ਨੀਤੀਆਂ ਵਿੱਚ ਹਰ ਕੇਸ ਦਾ ਵੱਖੋ ਵੱਖਰੇ ਹਿਸਾਬ ਨਾਲ ਮੁਲਾਂਕਣ ਹੋਣ ਕਰਕੇ ਜ਼ਿਆਦਾ ਲਚਕੀਲਾਪਣ ਹੈ, ਪਰ ਨਵੇਂ ਬਿੱਲ ਦੀਆਂ ਪਰਤਾਂ ਵਿੱਚ ਕੁਝ ਨਿਯਮ ਹਨ ਜਿਹੜੇ ਪ੍ਰਮਾਣਿਤ ਸ਼ਰਨਾਰਥੀਆਂ ਨੂੰ ਵੀ ਸ਼ਰਨ ਲੈਣ ਤੋਂ ਰੋਕ ਸਕਦੇ ਹਨ। ਡੰਡੀ। ਇਸ ਵਿੱਚ ਪ੍ਰਵਾਸੀਆਂ ਨੂੰ ਕੰਮ ਕਰਨ ਦੀ ਖੁੱਲ੍ਹ ਵੀ ਸੀਮਤ ਕੀਤੀ ਗਈ ਹੈ, ਜਿਸ ਨਾਲ ਸੰਭਾਵੀ ਤੌਰ 'ਤੇ ਉਹ ਉਦਯੋਗ ਪ੍ਰਭਾਵਿਤ ਹੋ ਸਕਦੇ ਹਨ, ਜਿਹੜੇ ਇਹਨਾਂ ਦੀ ਕਿਰਤ ਉੱਤੇ ਨਿਰਭਰ ਹਨ। ਡੰਡੀ। ਬਿੱਲ ਦੇ ਆਰਥਿਕ ਅਸਰ ਵੀ ਗੰਭੀਰ ਹਨ। ਡੰਡੀ। ਬਿਨਾਂ ਕਾਗਜ਼ਾਤ ਵਾਲੇ ਕਾਮਿਆਂ ਤੇ ਰੁਜ਼ਗਾਰ ਦੀਆਂ ਰੋਕਾਂ ਸਖ਼ਤ ਹੋਣ ਨਾਲ ਖੇਤੀਬਾੜੀ ਤੇ ਉਸਾਰੀ ਜਿਹੇ ਉਦਯੋਗਿਕ ਖੇਤਰਾਂ ਉੱਤੇ ਮਾੜਾ ਅਸਰ ਪੈ ਸਕਦਾ ਹੈ, ਜੋ ਕਿ ਪ੍ਰਵਾਸੀ ਕਾਮਿਆਂ 'ਤੇ ਨਿਰਭਰ ਕਰਦੇ ਹਨ। ਡੰਡੀ। ਇਸ ਤੋਂ ਇਲਾਵਾ ਸਮੱਸਿਆਵਾਂ ਦੇ ਮੂਲ ਕਾਰਨਾਂ ਦਾ ਹੱਲ ਕੱਢੇ ਬਿਨਾਂ ਨਿਰੋਲ ਸਖ਼ਤੀ 'ਤੇ ਹੀ ਨਿਰਭਰ ਕਿਸੇ ਵਿਆਪਕ ਨੀਤੀ ਦਾ ਨਾਕਾਮ ਹੋਣਾ ਤੈਅ ਹੈ। ਡੰਡੀ। ਸਿਰਫ਼ ਸਖ਼ਤ ਕਾਨੂੰਨ ਹੀ ਪ੍ਰਵਾਸ 'ਤੇ ਕਾਬੂ ਨਹੀਂ ਪਾ ਸਕਦੇ, ਸਗੋਂ ਇਹ ਹਤਾਸ਼ ਵਿਅਕਤੀਆਂ ਨੂੰ ਵੱਧ ਜੋਖਮ ਭਰੇ ਰਾਹ ਫੜਨ ਲਈ ਮਜਬੂਰ ਕਰਨਗੇ। ਡੰਡੀ। ਇਸ ਲਈ ਵਿਹਾਰਿਕ ਪਹੁੰਚ ਅਪਣਾਉਣੀ ਚਾਹੀਦੀ ਹੈ, ਜਿਸ ਵਿੱਚ ਖੇਤਰੀ ਸਥਿਰਤਾ 'ਤੇ ਜ਼ੋਰ ਦਿੱਤਾ ਜਾਵੇ, ਕੰਮ ਆਧਾਰਿਤ ਪ੍ਰਵਾਸ ਲਈ ਕਾਨੂੰਨੀ ਰਾਹ ਖੋਲ੍ਹੇ ਜਾਣ ਅਤੇ ਆਲਮੀ ਸਹਿਯੋਗ ਮਜ਼ਬੂਤ ਹੋਵੇ। ਡੰਡੀ। ਆਵਾਸ ਨੀਤੀ ਵਿੱਚ ਮੌਕਿਆਂ ਦਾ ਸੁਰੱਖਿਆ ਨਾਲ ਤਵਾਜ਼ਨ ਬਿਠਾਉਣਾ ਜ਼ਰੂਰੀ ਹੈ। ਡੰਡੀ। ਇੱਕ ਮੁਲਕ ਸੁਚੇਤ ਹੋਣ ਦੇ ਨਾਲ-ਨਾਲ ਸਵਾਗਤ ਕਰਨ ਵਾਲਾ ਵੀ ਬਣ ਸਕਦਾ ਹੈ। ਇਸ ਤੋਂ ਸੇਧ ਲੈਂਦਿਆਂ ਨਵੇਂ ਬਿੱਲ ਨੂੰ ਇੱਕ ਚੰਗੀ ਮਿਸਾਲ ਕਾਇਮ ਕਰਨੀ ਚਾਹੀਦੀ ਹੈ।